ਸਤਿ ਸ੍ਰੀ ਅਕਾਲ। ਅੱਜ ਕੱਲ੍ਹ ਨਾ ਵਾਲਾਂ ਦਾ ਝੜਨਾ ਬਹੁਤ ਆਮ ਜਿਹੀ ਗੱਲ ਹੋ ਗਈ ਹੈ, ਕੰਘੀ ਤੇ, ਸਰਾਣੇ ਤੇ ਜਾਂ ਨਹਾਉਂਦੇ ਹੋਏ।
ਤੇ ਅੱਜ ਅਸੀਂ ਇਸੇ ਸਮੱਸਿਆ ਦੇ ਇੱਕ ਕੁਦਰਤੀ ਹੱਲ ਤੇ ਗੱਲ ਕਰ ਰਹੇ ਹਾਂ। ਸਾਨੂੰ ਇੱਕ ਸਰੋਤ ਮਿਲਿਆ, ਕੁਦਰਤੀ ਸ਼ੈਂਪੂ ਨਾਲ ਵਾਲਾਂ ਦੀ ਸੰਭਾਲ। ਇਸ ਵਿੱਚ ਇੱਕ ਘਰੇਲੂ ਨੁਸਖਾ ਦੱਸਿਆ ਗਿਆ ਹੈ।
ਹਾਂਜੀ, ਬਿਲਕੁਲ। ਤੇ ਸਰੋਤ ਇਹ ਵੀ ਕਹਿੰਦਾ ਹੈ ਕਿ ਜਿਹੜੇ ਬਾਜ਼ਾਰੀ ਹੱਲ ਨੇ, ਉਹ ਕਈ ਵਾਰੀ ਬਸ ਮਤਲਬ ਉੱਪਰੋਂ ਉੱਪਰੋਂ ਕੰਮ ਕਰਦੇ ਨੇ, ਅਸਰ ਪੱਕਾ ਨਹੀਂ ਹੁੰਦਾ।
ਹਾਂ, ਇਹੀ ਗੱਲ ਹੈ।
ਤਾਂ ਚਲੋ ਫਿਰ ਵੇਖੀਏ ਇਹ ਕੁਦਰਤੀ ਤਰੀਕਾ ਹੈ ਕੀ। ਸ਼ੁਰੂਆਤ ਹੁੰਦੀ ਹੈ ਮੇਥੀ ਦਾਣੇ ਤੋਂ। ਇਹਨਾਂ ਨੂੰ ਚੌਵੀ ਘੰਟੇ ਆਰ ਓ ਜਾਂ ਪੀਣ ਵਾਲੇ ਸਾਫ਼ ਪਾਣੀ 'ਚ ਭਿਉਣਾ ਹੈ। ਪਰ ਮੇਥੀ ਦਾਣੇ, ਇਹ ਤਾਂ ਆਮ ਤੌਰ ਤੇ ਆਪਾਂ ਸਬਜ਼ੀ 'ਚ ਜਾਂ ਅਚਾਰ 'ਚ ਵਰਤਦੇ ਹਾਂ। ਵਾਲਾਂ ਲਈ ਇਹਨਾਂ 'ਚ ਕੀ ਖਾਸ ਗੱਲ ਹੈ?
ਦੇਖੋ, ਸਰੋਤ ਮੁਤਾਬਿਕ ਨਾ ਮੇਥੀ ਦਾਣੇ ਪ੍ਰੋਟੀਨ ਤੇ ਨਿਕੋਟਿਨਿਕ ਐਸਿਡ ਨਾਲ ਭਰਪੂਰ ਹੁੰਦੇ ਨੇ। ਇਹ ਜਿਹੜਾ ਨਿਕੋਟਿਨਿਕ ਐਸਿਡ ਹੈ, ਇਹ ਵਿਟਾਮਿਨ ਬੀ ਦੀ ਹੀ ਇੱਕ ਕਿਸਮ ਹੈ ਤੇ ਇਹ ਵਾਲਾਂ ਦੀਆਂ ਜੜ੍ਹਾਂ ਨੂੰ ਮਜ਼ਬੂਤ ਕਰਦਾ, ਮਤਲਬ ਵਾਲ ਟੁੱਟਦੇ ਘੱਟ ਨੇ।
ਅੱਛਾ।
ਹਾਂਜੀ, ਤੇ ਨਾਲੇ ਵਾਲਾਂ 'ਚ ਕੁਦਰਤੀ ਚਮਕ ਆਂਦੀ ਹੈ ਤੇ ਜਿਹੜੀ ਸਿਰ 'ਚ ਖੁਸ਼ਕੀ ਹੋ ਜਾਂਦੀ ਹੈ, ਉਹ ਵੀ ਘਟਦੀ ਹੈ।
ਕਮਾਲ ਹੈ! ਯਾਨੀ ਸਿਰਫ ਉੱਪਰੋਂ ਨਹੀਂ, ਅੰਦਰੋਂ ਜੜ੍ਹਾਂ ਤੋਂ ਕੰਮ ਕਰਦਾ ਹੈ।
ਬਿਲਕੁਲ।
ਚਲੋ, ਇਹ ਤਾਂ ਹੋ ਗਿਆ ਮੇਥੀ ਦਾਣਾ, ਪਰ ਅਗਲੀ ਚੀਜ਼ ਸੁਣ ਕੇ ਤਾਂ ਮੈਂ ਸੱਚੀ ਹੈਰਾਨ ਹੋਇਆ ਪਿਆ, ਪਿਆਜ਼ ਦੇ ਛਿਲਕੇ।
ਹੈ? ਪਿਆਜ਼ ਦੇ ਛਿਲਕੇ, ਜਿਹੜੇ ਆਪਾਂ ਸੁੱਟ ਦਿੰਨੇ ਆ?
ਹਾਂ, ਉਹੀ, ਆਮ ਤੌਰ ਤੇ ਸਿੱਧਾ ਕੂੜੇਦਾਨ 'ਚ। ਪਰ ਸਰੋਤ ਕਹਿੰਦਾ ਇਹ ਬੜੇ ਕੰਮ ਦੇ ਨੇ। ਇਹਨਾਂ ਦਾ ਕੀ ਕੰਮ ਹੈ ਜੀ?
ਹਾਂ, ਇਹ ਸੱਚੀ ਬੜੀ ਦਿਲਚਸਪ ਗੱਲ ਹੈ। ਸਰੋਤ ਦੱਸਦਾ ਹੈ ਕਿ ਇਹ ਜਿਹੜੇ ਬੇਕਾਰ ਛਿਲਕੇ ਨੇ ਨਾ, ਇਹਨਾਂ ਵਿੱਚ ਕਿਊਰਸੇਟਿਨ ਨਾਂ ਦਾ ਤੱਤ ਹੁੰਦਾ ਹੈ। ਇਹ ਨਾ ਇੱਕ ਤਰ੍ਹਾਂ ਦਾ ਐਂਟੀਆਕਸੀਡੈਂਟ ਹੈ। ਇਹ ਖਾਸ ਤੌਰ ਤੇ ਸਿਰ ਦੀ ਚਮੜੀ 'ਚ ਖੂਨ ਦਾ ਦੌਰਾ ਵਧਾਉਂਦਾ ਹੈ।
ਅੱਛਾ, ਖੂਨ ਦਾ ਦੌਰਾ।
ਹਾਂਜੀ, ਤੇ ਜਦੋਂ ਖੂਨ ਦਾ ਦੌਰਾ ਠੀਕ ਹੁੰਦਾ ਹੈ, ਤਾਂ ਵਾਲਾਂ ਦੀਆਂ ਜੜ੍ਹਾਂ ਨੂੰ ਖੁਰਾਕ ਚੰਗੀ ਤਰ੍ਹਾਂ ਮਿਲਦੀ ਹੈ।
ਤਾਂ ਫਿਰ ਵਾਲ ਵੱਧਦੇ ਵੀ ਤੇਜ਼ ਨੇ?
ਹਾਂ, ਤੇਜ਼ੀ ਨਾਲ ਵੱਧਦੇ ਨੇ ਤੇ ਸਿਹਤਮੰਦ ਰਹਿੰਦੇ ਨੇ। ਨਾਲੇ ਇਹ ਸਿਰ ਦੀ ਇਨਫੈਕਸ਼ਨ ਜਾਂ ਸਿਕਰੀ ਵਗੈਰਾ ਤੋਂ ਵੀ ਬਚਾਉਂਦੇ ਨੇ।
ਵਾਓ, ਯਾਨੀ ਜਿਸ ਨੂੰ ਆਪਾਂ ਕੂੜਾ ਸਮਝਦੇ ਸੀ, ਉਹਦੇ 'ਚ ਇੰਨੀ ਤਾਕਤ, ਅੱਖਾਂ ਖੋਲ੍ਹਣ ਵਾਲੀ ਗੱਲ ਹੈ।
ਬਿਲਕੁਲ।
ਤੇ ਤੀਜੀ ਚੀਜ਼ ਹੈ ਕੜੀ ਪੱਤਾ, ਕੋਈ ਪੰਦਰਾਂ ਵੀਹ ਪੱਤੇ। ਇਹ ਕਿਉਂ ਜ਼ਰੂਰੀ ਨੇ?
ਕੜੀ ਪੱਤੇ 'ਚ ਵੀ ਸਰੋਤ ਮੁਤਾਬਿਕ ਵਿਟਾਮਿਨ ਬੀ, ਆਇਰਨ ਤੇ ਹੋਰ ਐਂਟੀਆਕਸੀਡੈਂਟਸ ਹੁੰਦੇ ਨੇ। ਇਹਨਾਂ ਦਾ ਮੁੱਖ ਕੰਮ ਹੈ ਸਿਰ ਦੀ ਚਮੜੀ ਤੋਂ ਮਰੇ ਹੋਏ ਸੈੱਲ ਹਟਾਉਣਾ ਤੇ ਨਵੇਂ ਸਿਹਤਮੰਦ ਸੈੱਲ ਬਣਾਉਣ 'ਚ ਮਦਦ ਕਰਨਾ।
ਅੱਛਾ, ਯਾਨੀ ਇੱਕ ਤਰ੍ਹਾਂ ਨਾਲ ਸਫਾਈ ਤੇ ਨਵਾਂਪਣ।
ਹਾਂਜੀ, ਤੇ ਇਹ ਵਾਲਾਂ ਨੂੰ ਨਾ ਵੇਲੇ ਤੋਂ ਪਹਿਲਾਂ ਚਿੱਟੇ ਹੋਣ ਤੋਂ ਵੀ ਰੋਕਦੇ ਨੇ, ਨਾਲੇ ਵਾਲਾਂ ਨੂੰ ਕਾਲਾ ਤੇ ਸੰਘਣਾ ਬਣਾਉਣ 'ਚ ਮਦਦ ਕਰਦੇ ਨੇ।
ਬਹੁਤ ਵਧੀਆ। ਤਾਂ ਹੁਣ ਇਹ ਤਿੰਨੇ ਚੀਜ਼ਾਂ, ਮੇਥੀ ਦਾਣੇ, ਪਿਆਜ਼ ਦੇ ਛਿਲਕੇ ਤੇ ਕੜੀ ਪੱਤੇ, ਇਹਨਾਂ ਨੂੰ ਇਕੱਠੇ ਵਰਤਣਾ ਕਿਵੇਂ ਹੈ?
ਸਰੋਤ ਕੀ ਤਰੀਕਾ ਦੱਸਦਾ ਹੈ?
ਤਰੀਕਾ ਬਹੁਤ ਸੌਖਾ ਜਿਹਾ ਦੱਸਿਆ ਗਿਆ ਹੈ। ਜਿਹੜੇ ਮੇਥੀ ਦਾਣੇ ਭਿਉਂ ਕੇ ਰੱਖੇ ਸੀ ਉਹ, ਨਾਲ ਪਿਆਜ਼ ਦੇ ਛਿਲਕੇ ਤੇ ਕੜੀ ਪੱਤੇ, ਇਹਨਾਂ ਨੂੰ ਇਕੱਠਾ ਕਰਕੇ ਨਾ ਥੋੜਾ ਹੋਰ ਸਾਫ਼ ਪਾਣੀ ਪਾ ਕੇ ਚੰਗੀ ਤਰ੍ਹਾਂ ਉਬਾਲ ਲੈਣਾ ਹੈ।
ਉਬਾਲਣਾ ਹੈ? ਕਿੰਨੀ ਦੇਰ?
ਬਸ ਜਦੋਂ ਤੱਕ ਪਾਣੀ ਦਾ ਰੰਗ ਬਦਲ ਜਾਵੇ ਤੇ ਲੱਗੇ ਕਿ ਹਾਂ, ਸਾਰਾ ਅਸਰ ਪਾਣੀ 'ਚ ਆ ਗਿਆ।
ਫਿਰ ਇਸ ਨੂੰ ਲਾਹ ਕੇ ਠੰਡਾ ਹੋਣ ਲਈ ਰੱਖ ਦਿਓ।
ਠੀਕ ਹੈ, ਉਬਾਲ ਕੇ ਠੰਡਾ ਕਰ ਲਿਆ। ਤੇ ਫਿਰ?
ਜਦੋਂ ਪੂਰੀ ਤਰ੍ਹਾਂ ਠੰਡਾ ਹੋ ਜਾਵੇ ਤਾਂ ਕਿਸੇ ਬਰੀਕ ਕੱਪੜੇ ਜਾਂ ਛਾਣਨੀ ਨਾਲ ਛਾਣ ਲੈਣਾ ਹੈ, ਬਸ ਪਾਣੀ ਪਾਣੀ ਰਹਿ ਜਾਵੇ। ਛਾਣੇ ਹੋਏ ਪਾਣੀ ਦਾ ਕੀ ਕਰਨਾ ਫਿਰ?
ਇਹ ਜਿਹੜਾ ਪਾਣੀ ਤਿਆਰ ਹੋਇਆ, ਇਸ ਨੂੰ ਆਪਣੇ ਰੋਜ਼ ਵਾਲੇ ਕਿਸੇ ਹਲਕੇ ਜਿਹੇ ਸ਼ੈਂਪੂ 'ਚ ਮਿਲਾ ਲੈਣਾ ਹੈ।
ਸ਼ੈਂਪੂ 'ਚ ਮਿਲਾ ਕੇ ਵਰਤਣਾ ਹੈ।
ਹਾਂਜੀ, ਉਸੇ ਨਾਲ ਸਿਰ ਧੋਣਾ ਹੈ। ਸਰੋਤ ਤਾਂ ਇਹ ਵੀ ਕਹਿੰਦਾ ਹੈ ਕਿ ਜੇ ਲਗਾਤਾਰ ਵਰਤੋ ਤਾਂ ਤੀਜੀ ਵਾਰ ਸਿਰ ਧੋਣ ਤੋਂ ਬਾਅਦ ਹੀ ਨਾ ਵਾਲਾਂ ਦਾ ਝੜਨਾ ਘੱਟ ਮਹਿਸੂਸ ਹੋਣ ਲੱਗ ਪੈਂਦਾ ਹੈ।
ਹੈਂ, ਤੀਜੀ ਵਾਰ 'ਚ ਹੀ? ਇਹ ਤਾਂ ਬਹੁਤ ਤੇਜ਼ ਅਸਰ ਹੋਇਆ।
ਹਾਂ, ਦਾਅਵਾ ਤਾਂ ਇਹੀ ਕੀਤਾ ਗਿਆ ਹੈ।
ਕੋਈ ਖਾਸ ਗੱਲ, ਕੋਈ ਸਾਵਧਾਨੀ ਜਿਸ ਦਾ ਧਿਆਨ ਰੱਖਣਾ ਹੋ?
ਹਾਂ, ਇੱਕ ਬਹੁਤ ਜ਼ਰੂਰੀ ਗੱਲ। ਸਰੋਤ ਇਸ ਗੱਲ ਤੇ ਬਹੁਤ ਜ਼ੋਰ ਦਿੰਦਾ ਹੈ ਕਿ ਵਾਲ ਧੋਣ ਲਈ ਪਾਣੀ ਹਮੇਸ਼ਾ ਸਾਫ਼ ਵਰਤਣਾ ਚਾਹੀਦਾ ਹੈ, ਜਿਵੇਂ ਆਰਓ ਦਾ ਜਾਂ ਪੀਣ ਵਾਲਾ ਸਾਫ਼ ਪਾਣੀ।
ਅੱਛਾ, ਖਾਰਾ ਜਾਂ ਭਾਰੀ ਪਾਣੀ ਨਹੀਂ।
ਨਹੀਂ, ਬਿਲਕੁਲ ਨਹੀਂ, ਕਿਉਂਕਿ ਉਹ ਪਾਣੀ ਨਾ ਸਿਰ ਦੀ ਚਮੜੀ ਤੇ ਜੰਮ ਜਾਂਦਾ ਹੈ ਤੇ ਫਿਰ ਇਸ ਨੁਸਖੇ ਦਾ ਪੂਰਾ ਅਸਰ ਨਹੀਂ ਹੁੰਦਾ, ਸਗੋਂ ਵਾਲਾਂ ਨੂੰ ਨੁਕਸਾਨ ਹੋ ਸਕਦਾ ਹੈ।
ਸਮਝ ਗਿਆ। ਯਾਨੀ ਪਾਣੀ ਸਾਫ਼ ਹੋਣਾ ਬਹੁਤ ਜ਼ਰੂਰੀ ਹੈ।
ਬਿਲਕੁਲ ਜੀ।
ਫਿਰ ਕੁੱਲ ਮਿਲਾ ਕੇ ਸਾਰ ਇਹ ਨਿਕਲਿਆ ਕਿ ਇਹ ਇੱਕ ਸੌਖਾ ਘਰੇਲੂ ਤਰੀਕਾ ਹੈ। ਆਮ ਜਿਹੀਆਂ ਚੀਜ਼ਾਂ, ਮੇਥੀ ਦਾਣੇ, ਪਿਆਜ਼ ਦੇ ਸੁੱਟੇ ਜਾਣ ਵਾਲੇ ਛਿਲਕੇ ਤੇ ਕੜੀ ਪੱਤੇ, ਇਹਨਾਂ ਨਾਲ ਵਾਲਾਂ ਦਾ ਝੜਨਾ ਘਟ ਸਕਦਾ ਹੈ ਤੇ ਵਾਲ ਸਿਹਤਮੰਦ ਹੋ ਸਕਦੇ ਨੇ।
ਹਾਂਜੀ, ਬਿਲਕੁਲ। ਤੇ ਇਹ ਗੱਲ ਇਹ ਵੀ ਦੱਸਦੀ ਹੈ ਕਿ ਕਈ ਵਾਰ ਨਾ ਆਪਾਂ ਆਪਣੀ ਰਸੋਈ 'ਚ ਪਈਆਂ ਆਮ ਚੀਜ਼ਾਂ ਨੂੰ ਐਵੇਂ ਸਮਝਦੇ ਹਾਂ, ਪਰ ਉਹਨਾਂ 'ਚ ਕਿੰਨੇ ਗੁਣ ਹੁੰਦੇ ਨੇ।
ਸਹੀ ਗੱਲ ਹੈ। ਕੁਦਰਤੀ ਚੀਜ਼ਾਂ ਦੀ ਆਪਣੀ ਹੀ ਤਾਕਤ ਹੁੰਦੀ ਹੈ।
ਉਹੀ ਨਾ।
ਤੇ ਜਾਂਦੇ ਜਾਂਦੇ ਇੱਕ ਸਵਾਲ ਮਨ ਚ ਆਉਂਦਾ ਹੈ, ਜੇ ਪਿਆਜ਼ ਦੇ ਛਿਲਕੇ, ਜਿਨ੍ਹਾਂ ਨੂੰ ਆਪਾਂ ਰੱਦੀ ਸਮਝਦੇ ਹਾਂ, ਉਹ ਇੰਨੇ ਕੰਮ ਦੇ ਹੋ ਸਕਦੇ ਨੇ, ਤਾਂ ਸੋਚਣ ਵਾਲੀ ਗੱਲ ਹੈ ਕਿ ਸਾਡੀ ਰਸੋਈ 'ਚ ਹੋਰ ਕਿਹੜੀਆਂ ਅਜਿਹੀਆਂ ਆਮ ਜਾਂ ਬੇਕਾਰ ਸਮਝੀਆਂ ਜਾਣ ਵਾਲੀਆਂ ਚੀਜ਼ਾਂ ਹੋਣਗੀਆਂ ਜਿਨ੍ਹਾਂ ਦੇ ਸਿਹਤ ਲਈ ਜਾਂ ਸੁੰਦਰਤਾ ਲਈ ਅਜਿਹੇ ਹੀ ਹੈਰਾਨ ਕਰਨ ਵਾਲੇ ਫਾਇਦੇ ਹੋਣ ਜਿਨ੍ਹਾਂ ਬਾਰੇ ਸਾਨੂੰ ਪਤਾ ਹੀ ਨਾ ਹੋਵੇ। ਇਸ ਬਾਰੇ ਸੋਚਣਾ ਦਿਲਚਸਪ ਰਹੇਗਾ।